ਬਹੁਤ ਭਰਵਾਂ ਹੁੰਗਾਰਾ ਮਿਲਿਆ ਜੀ, ਬਹੁਤ ਵੱਡਾ ਉਤਸ਼ਾਹ ਸੀ ਲੋਕਾਂ ਦੇ ਵਿੱਚ।
ਤਾਂ ਕਿਹੜੇ ਕਿਹੜੇ ਮੁੱਦੇ ਜਿਹੜੇ ਆ ਉਹ ਲੈ ਕੇ ਚੱਲੇ ਹੋ?
ਮੁੱਦੇ ਬਹੁਤ ਹੈ ਜੀ। ਬਾਰਡਰ ਦਾ ਮੁੱਦਾ, ਪੜ੍ਹਾਈ ਦਾ ਜਿਹੜਾ ਪੰਜਾਬ ਸਰਕਾਰ ਨੇ ਪਹਿਲਾਂ ਹੀ ਚੱਕਿਆ ਹੋਇਆ ਬੇੜਾ ਕਿ ਹਰੇਕ ਸਕੂਲ ਨੂੰ ਠੀਕ ਕਰਨਾ, ਹਰੇਕ ਪ੍ਰਾਈਵੇਟ ਸਕੂਲ ਨੂੰ ਚੰਗਾ ਬਣਾਉਣਾ, ਗਵਰਨਮੈਂਟ ਸਕੂਲ ਨੂੰ। ਖੇਤੀ ਦੇ ਮੁੱਦੇ ਆ ਜਿਹੜੇ ਮੋਟਰਾਂ ਲਗਾਤਾਰ ਚਲਾਈਆਂ, ਉਹ ਵੀ ਆ। ਹੋਰ ਨਵੇਂ ਮੁੱਦੇ ਜਿਹੜੇ ਆਉਣਗੇ, ਉਹਨਾਂ ਨੂੰ ਪਹਿਲ ਦੇ ਤੌਰ ਤੇ ਪਾਰਲੀਮੈਂਟ 'ਚ ਉਠਾ ਕੇ ਹੱਲ ਕਰਾਵਾਂਗੇ।
ਕਾਕਾ ਜੀ, ਜਿੱਦਾਂ ਸਰਹੱਦੀ ਏਰੀਆ ਹੈ, ਇੱਥੋਂ ਦੇ ਜਿਹੜੇ ਸਰਹੱਦੀ ਲੋਕ ਆ, ਉਹਨਾਂ ਨੂੰ ਜ਼ਮੀਨਾਂ ਅਜੇ ਤੱਕ ਪੱਕੀਆਂ ਨਹੀਂ ਹੋਈਆਂ।
ਉਹ ਮੁੱਦਾ ਪਹਿਲ ਦੇ ਆਧਾਰ ਤੇ ਪਾਰਲੀਮੈਂਟ 'ਚ ਉਠਾ ਕੇ ਉਹ ਜ਼ਮੀਨਾਂ ਪੱਕੀਆਂ ਕਰਾਈਆਂ ਜਾਣਗੀਆਂ।
ਸਭ ਤੋਂ ਵੱਡਾ ਜਿਹੜਾ ਨਸ਼ਾ ਹੈ ਦਾ ਮੁੱਦਾ ਹੈਗਾ ਫਿਰੋਜ਼ਪੁਰ ਤੇ ਨਾਲ ਹੀ ਸਰਹੱਦ ਹੈ, ਸਰਹੱਦ ਤੇ ਪਾਰੋਂ ਪਾਕਿਸਤਾਨ ਵਾਲੇ ਪਾਸੋਂ ਜਿਹੜਾ ਆਉਂਦੇ ਨਸ਼ੇ ਆਉਂਦੇ ਆ, ਉਸ ਨੂੰ ਕਿਵੇਂ ਦੇਖਦੇ ਹੋ? ਪੂਰੇ ਪੰਜਾਬ
ਮੈਂ ਤੁਹਾਨੂੰ ਦੱਸਦਾ, ਨਸ਼ੇ ਦਾ ਜਿਹੜਾ ਮੁੱਦਾ ਪੰਜਾਬ ਦੇ ਵਿੱਚ ਬਹੁਤ ਵੱਡਾ ਮੁੱਦਾ ਹੈ। ਇਹ ਇਕੱਲਾ ਬਾਰਡਰ ਤੇ ਨਹੀਂ, ਸਾਰੇ ਪੰਜਾਬ ਦੇ ਵਿੱਚ ਮੁੱਦਾ ਹੈ। ਪਰ ਮੈਂ ਇੱਕ ਦਾਅਵਾ ਕਰਦਾ ਕਿ ਜੇ ਪੋਲੀਟੀਕਲ ਲਾਈਨ ਦੇ ਲੋਕ ਨਸ਼ੇ ਦੀ ਜਿਹੜੀ ਸਪੋਰਟ ਹੈ ਉਹ ਕਰਨੀ ਬੰਦ ਕਰ ਦੇਣ, ਤਾਂ ਮੇਰਾ ਖਿਆਲ ਨਸ਼ਾ ਆਪਦੇ ਆਪ ਨੂੰ। ਇਹਦੇ ਲਈ ਇਕੱਲੀ ਰੂਲਿੰਗ ਪਾਰਟੀ ਨਹੀਂ, ਸਾਰੀਆਂ ਪਾਰਟੀਆਂ ਨੂੰ ਇਹ ਸਹੁੰ ਖਾਣੀ ਪੈਣੀ ਹੈ ਕਿ ਅਸੀਂ ਨਸ਼ੇ ਵਾਲੇ ਦੀ ਸਿਫਾਰਿਸ਼ ਨਹੀਂ ਕਰਾਂਗੇ। ਮੈਂ ਇੱਥੇ ਖੜਾ ਦਾਅਵਾ ਕਰਦਾ ਤੁਹਾਡੇ ਨਾਲ, ਮੈਂ ਮੁਕਤਸਰ ਤੋਂ ਐਮਐਲਏ ਹਾਂ, 2 ਸਾਲ ਹੋ ਗਏ ਮੈਨੂੰ ਐਮਐਲਏ ਬਣਿਆ ਹੋਇਆ। ਕੋਈ ਨਸ਼ੇ ਵਾਲਾ ਬੰਦਾ ਮੇਰੇ ਘਰ 'ਚ, ਕੋਈ ਚੋਰੀ ਵਾਲਾ ਬੰਦਾ ਮੇਰੇ ਕੋਲੇ ਆਉਂਦਾ ਵੇਖਿਆ ਹੋਵੇ ਤਾਂ ਮੈਂ ਸਿਆਸਤ ਛੱਡ ਦੂੰਗਾ।
ਬਰਾੜ ਸਾਹਿਬ, ਸੁਖਬੀਰ ਬਾਦਲ ਕਹਿੰਦੇ ਦਿੱਲੀ ਦੀਆਂ ਪਾਰਟੀਆਂ ਸਿਰਫ ਤੇ ਸਿਰਫ ਲੁੱਟਣ ਆਉਂਦੀਆਂ, ਤੁਸੀਂ ਅਕਾਲੀ ਦਲ ਨੂੰ ਅੱਗੇ ਲਿਆਓ ਤਾਂ ਪੰਜਾਬ ਬਚਾਈਏ।
ਨਹੀਂ, ਪੰਜਾਬ ਤੋਂ ਬਚਾ ਤਾਂ ਹੀ ਸੁਖਬੀਰ ਬਾਦਲ ਨੇ ਤਾਂ ਦਿੱਲੀ ਲੁੱਟ ਕੇ ਲਿਆ ਕੇ ਪੰਜਾਬ ਚ ਲਾਤੀ ਨਾ, ਜਿਹੜਾ ਉਹ ਕਹਿੰਦਾ ਹੈ।
ਬਾਦਲ ਸਾਹਿਬ, ਬਰਾੜ ਸਾਹਿਬ, ਇੱਕ ਸਭ ਤੋਂ ਵੱਡੀ ਮੰਗ ਆ ਫਿਰੋਜ਼ਪੁਰ ਦੇ ਲੋਕਾਂ ਦੀ, ਉਹ ਇਹ ਆ ਕਿ ਜਿੰਨੇ ਵੀ ਐਮਪੀ ਆਏ ਆ, ਉਹ ਸਾਰੇ ਬਾਹਰੋਂ ਆਏ ਆ। ਤੁਸੀਂ ਵੀ ਇਸ ਜ਼ਿਲ੍ਹੇ ਤੋਂ ਬਾਹਰੋਂ ਆ।
ਬਾਹਰੋਂ ਨਹੀਂ, ਲੋਕ ਸਭਾ ਹਲਕੇ ਚ ਨੇ।
ਮੈਂ ਲੋਕ ਸਭਾ ਹਲਕਾ ਫਿਰੋਜ਼ਪੁਰ, ਮੈਂ ਇੱਕ ਮਿੰਟ, ਇੱਕ ਮਿੰਟ, ਮੈਂ ਤੁਹਾਡੇ ਇਸ ਗੱਲ ਦਾ ਜਵਾਬ ਦਿੰਦਾ। ਮੈਂ ਲੋਕ ਸਭਾ ਹਲਕਾ ਫਿਰੋਜ਼ਪੁਰ ਦਾ ਰਹਿਣ ਵਾਲਾ ਹਾਂ। ਮੇਰੇ ਆਪਦੇ ਪਿੰਡ ਦੀ ਤਹਿਸੀਲ ਜਾਂ ਡਿਸਟ੍ਰਿਕਟ ਮੁਕਤਸਰ ਬਣਨ ਤੱਕ ਮੁਕਤਸਰ ਤਹਿਸੀਲ ਰਹੀ ਹੈ।
ਤਹਿਸੀਲ
ਮੈਂ ਮੁਕਤਸਰ ਅਬੋਹਰ ਦੀ ਕਿਸੇ ਮਹੱਲਾ ਜਾਂ ਗਲੀ ਬਾਰੇ, ਫਿਰੋਜ਼ਪੁਰ ਬਾਰੇ ਪੁੱਛ ਲਓ। ਮੈਂ ਨੈਸ਼ਨਲ ਹੋਟਲ 'ਚ ਵੀ ਉਦੋਂ ਵੀ ਆਉਂਦਾ ਰਿਹਾ ਜਦੋਂ ਇਹ ਸਾਡਾ ਡਿਸਟ੍ਰਿਕਟ ਹੁੰਦਾ ਸੀ।
ਲੋਕਾਂ ਦੀ ਇਹੀ ਕਹਿਣਾ ਹੈ ਕਿ ਸੁਖਬੀਰ ਬਾਦਲ ਆ ਜਿਹੜੇ 5 ਸਾਲ ਐਮਪੀ ਰਹੇ ਆ, ਉਹਨਾਂ ਨੇ ਫਿਰੋਜ਼ਪੁਰ ਦੇ ਵਿੱਚ ਇੱਕ ਵਾਰੀ ਵੀ ਗੇੜਾ ਨਹੀਂ ਮਾਰਿਆ। ਤੁਸੀਂ ਉਸ ਤੋਂ ਬਿਲੋਂਗ ਕਰਦੇ ਹੋ, ਤੁਸੀਂ ਜਿੱਦਾਂ ਉਹਨਾਂ ਨੇ ਕਦੇ ਗੇੜਾ ਨਹੀਂ ਮਾਰਿਆ, ਨਹੀਂ ਉਤਰ।
ਇਹ ਸੋਚ ਹੀ ਨਾ ਰੱਖੋ। ਫਿਰੋਜ਼ਪੁਰ ਦਾ ਪਿੰਡ ਵੀ ਫਿਰੋਜ਼ਪੁਰ ਦੇ ਗੁਰੂ ਕਿਲੋਮੀਟਰ ਤੇ ਜਵਾਰੇ ਵਾਲਾ ਪਿੰਡ ਆ ਜੀ ਮੇਰਾ।
ਜੇ ਤੁਸੀਂ ਜਿੱਤ ਕੇ ਸੰਸਦ 'ਚ ਪਹੁੰਚ ਜਾਂਦੇ ਹੋ, ਮੰਗ ਕੀ ਹੈ ਹੋਊਗੀ ਔਰ ਮੁੱਦੇ ਕੀ ਕੀ ਹੋਣਗੇ?
ਹੁਣ ਟ੍ਰੇਨਾਂ ਦੀ ਆਵਾਜਾਈ ਆ, ਉਹ ਵਧਾਉਣ ਲਈ ਟ੍ਰੇਨ ਕਨੈਕਟਿਵ।
ਤੇ ਸਾਡੀ ਲੇਬਰ ਕੋਲੇ ਬਹੁਤ ਕੰਮ ਹੈ। ਜੇ ਇੰਡਸਟਰੀ ਆਉਂਦੀ ਹੈ ਤੇ ਇੰਡਸਟਰੀ ਦੇ ਨਾਲ ਸਾਡਾ ਇਹ ਏਰੀਆ ਖੁਸ਼ਹਾਲ ਹੁੰਦਾ ਹੈ। ਜਿਹੜੇ ਬਾਰਡਰ ਦੀਆਂ ਜ਼ਮੀਨਾਂ ਹੈ, ਉਹਨਾਂ ਨੂੰ ਕੱਚੀਆਂ ਕੀਤਾ ਗਿਆ, ਉਹਨਾਂ ਨੂੰ ਪੱਕੀਆਂ ਕਰਾਉਣ ਦਾ, ਜਿਹੜਾ ਉਹਨਾਂ ਤੇ ਮਾਲਕੀ ਹੱਕ ਦਿਵਾਉਣ ਦਾ ਹਰ ਹਾਲਤ 'ਚ ਕੋਸ਼ਿਸ਼ ਕਰਾਂਗੇ।
ਤੁਸੀਂ ਗੱਲ ਕੀਤੀ ਹੈ ਟ੍ਰੇਨਾਂ ਦੀ, 76 77 ਸਾਲ ਹੋ ਗਿਆ ਆਜ਼ਾਦੀ ਨੂੰ ਮਿਲਿਆ ਹਨਾ, ਔਰ ਫਿਰੋਜ਼ਪੁਰ ਤੋਂ ਲੈ ਕੇ ਅੰਮ੍ਰਿਤਸਰ ਤੱਕ ਦੀ ਅਜੇ ਤੱਕ ਕੋਈ ਟ੍ਰੇਨ ਨਹੀਂ ਚੱਲੀ।
ਇਹ ਤਾਂ ਹੁਣ ਜਿਹੜੇ ਪਹਿਲਾਂ 70 ਸਾਲ ਰਾਜ ਕਰਕੇ ਗਏ ਹੈ, ਜਿਨ੍ਹਾਂ ਨੇ ਪੰਜਾਬ ਨੂੰ ਬਚਾਉਣ ਦੀ ਯਾਤਰਾ ਸ਼ੁਰੂ, ਉਹਨਾਂ ਨੂੰ ਪੁੱਛੋ ਜੀ ਇਹ ਸਵਾਲ।
ਚਲਾਓਗੇ?
ਹਾਂ, ਜ਼ਰੂਰ ਚਲਾਵਾਂਗੇ।